ਲੁਧਿਆਣਾ ਸ਼ਹਿਰ ਵਿੱਚ ਸਾਈਬਰ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ। ਇੱਕ ਨਵਾਂ ਮਾਮਲਾ ਫਿਰੋਜ਼ਪੁਰ ਗਾਂਧੀ ਮਾਰਕੀਟ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੇ ਆਰੋਪ ਲਗਾਇਆ ਕਿ ਕੁਝ ਦਿਨ ਪਹਿਲਾਂ ਉਸ ਦਾ ਮੋਬਾਈਲ ਚੋਰੀ ਹੋ ਗਿਆ ਸੀ, ਜਿਸ ਦੀ ਸਾਈਬਰ ਸੈੱਲ ਸ਼ਿਕਾਇਤ ਦੇਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ ਅਤੇ ਹੁਣ ਉਹਨਾਂ ਦੇ ਖਾਤਿਆਂ ਵਿੱਚੋਂ ਪੈਸੇ ਕੱਟੇ ਗਏ ਹਨ। ਉਹਨਾਂ ਨੇ ਆਰੋਪ ਲਾਇਆ ਕਿ ਇੱਕ ਨਿੱਜੀ ਅਤੇ ਸਰਕਾਰੀ ਦੇਨਾ ਬੈਂਕ ਵਿੱਚ ਉਹਨਾਂ ਦੇ ਖਾਤੇ 'ਚ ਪੈਸੇ ਕੱਟੇ ਗਏ ਹਨ। ਇਸ ਦੌਰਾਨ ਕੁਝ ਹੋਰ ਲੋਕਾਂ ਨੇ ਵੀ ਖਾਤੇ 'ਚੋਂ ਪੈਸੇ ਨਿਕਲਣ ਸੰਬੰਧੀ ਆਰੋਪ ਲਗਾਏ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਨੇ ਦਾਅਵਾ ਕੀਤਾ ਕਿ ਨਿੱਜੀ ਬੈਂਕ ਦੇ ਖਾਤੇ ਵਿੱਚੋਂ ਨਿਕਲੇ ਪੈਸੇ ਇੱਕ ਨਿਵੇਸ਼ ਵਿੱਚ ਗਏ ਹਨ, ਜਿਸ ਸਬੰਧ ਬੈਂਕ ਨੇ ਕਿਹਾ ਕਿ ਉਹ ਕੁਝ ਦਿਨ ਵਿੱਚ ਆਪਸ ਵਾਪਸ ਆ ਜਾਣਗੇ, ਜਦਕਿ ਦੂਸਰੇ ਮਾਮਲੇ ਦੀ ਜਾਂਚ ਸਾਈਬਰ ਸੈੱਲ ਕੋਲ ਚੱਲ ਰਹੀ ਹੈ ਅਤੇ ਉਹਨਾਂ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ। ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ ਇੱਕ ਸੌ ਇਕਹੱਤਰ ਈ ਦੇ ਵਿੱਚ। ਉਹ ਸਾਨੂੰ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ ਹੈ ਕੀ ਵਜ੍ਹਾ ਕੀ ਹੈ?
ਉਹ ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ
ਦਸ।
ਜੀ।
ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ ਇੱਕ ਸੌ ਇਕਹੱਤਰ ਈ ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ ਆਈ ਪੀ ਨੰਬਰ ਤੇ ਕੀ ਕਿੱਥੋਂ ਆਈ ਹੈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ।